ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਜਿਸ ਯਾਦਗਾਰ ਤੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ, ਉਸ ਯਾਦਗਾਰ ਵਿੱਚ ਲੱਗੇ ਗੋਲੀਆਂ ਦੇ ਨਿਸ਼ਾਨ ਜਦੋਂ ਵੀ ਅਸੀਂ ਦੇਖਦੇ ਹਾਂ ਤਾਂ ਹਰ ਇੱਕ ਭਾਰਤੀ ਦਾ ਖੂਨ ਖੌਲਣ ਲੱਗ ਜਾਂਦਾ ਹੈ ਕਿ ਆਖਰ ਇੱਥੇ ਇਹ ਭਾਣਾ ਕਿਉਂ ਵਾਪਰਿਆ, ਕਿਵੇਂ ਹਜ਼ਾਰਾਂ ਲੋਕਾਂ ਨੂੰ ਇੱਕ ਬ੍ਰਿਟਿਸ਼ ਸਰਕਾਰ ਦੇ ਬਹੁਤ ਹੀ ਤਾਕਤ ਦੇ ਵਿੱਚ ਅੰਨ੍ਹੇ ਹੋਏ ਇਨਸਾਨ ਦੁਆਰਾ ਲੋਕਾਂ ਨੂੰ ਮਾਰ ਦਿੱਤਾ ਗਿਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਪਰ ਉਹ ਤੇ ਸਿਰਫ ਇੱਥੇ ਜਲਸਾ ਸੁਣਨ ਦੇ ਲਈ ਆਏ ਸਨ। ਹੁਣ ਇਹ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੈ, ਇਹ ਉਹ ਖੂਹ ਹੈ ਜਿੱਥੇ ਜਦੋਂ ਗੋਲੀਆਂ ਚੱਲੀਆਂ ਤੇ ਲੋਕ ਜਿਹੜੇ ਸੀਗੇ ਆਪਣੀ ਜਾਨ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲਾਂ ਮਾਰ ਗਏ, ਜਿਸ ਦੇ ਵਿੱਚ ਕਿੰਨੇ ਹੀ ਲੋਕ ਜਿਹੜੇ ਸਨ ਉਸ ਖੂਹ ਦੇ ਵਿੱਚ ਦੱਬ ਕੇ ਥੱਲੇ ਮਾਰੇ ਗਏ। ਇਹ ਸਾਈਡਾਂ ਤੇ ਕਿੰਨੇ ਨਿਸ਼ਾਨ ਜਿਹੜੇ ਹੈਗੇ ਆ ਗੋਲੀਆਂ ਦੇ ਤੁਹਾਨੂੰ ਦੇਖਣ ਨੂੰ ਮਿਲਦੇ ਆ, ਕਿਉਂਕਿ ਜਿੰਨੀਆਂ ਵੀ ਇਹ ਗੋਲੀਆਂ ਲੱਗੀਆਂ ਹੋਈਆਂ ਨੇ ਇਹ ਕਿਸੇ ਬੰਦੇ ਦੇ ਨਹੀਂ ਲੱਗੀਆਂ ਤੇ ਇਹ ਉਹਨਾਂ ਦੇ ਵਿੱਚ ਦੀ ਲੰਘ ਕੇ ਕੰਧਾਂ ਦੇ ਉੱਤੇ ਆ ਵੱਜੀਆਂ। ਇਹਦਾ ਮਤਲਬ ਹੈ ਕਿ ਇਹਨਾਂ ਗੋਲੀਆਂ ਕਰਕੇ ਕਿੰਨੇ ਵਿਅਕਤੀਆਂ ਦੀ ਜਾਨ ਵੀ ਬਚੀ ਹੋਣੀ ਹੈ, ਕਿਉਂਕਿ ਜੇ ਇਹ ਨਿਸ਼ ਗੋਲੀਆਂ ਕਿਸੇ ਬੰਦੇ ਦੇ ਲੱਗਦੀਆਂ ਤਾਂ ਉਸ ਨੇ ਉੱਥੇ ਹੀ ਮਰ ਜਾਣਾ ਸੀ, ਤਾਂ ਸ਼ਾਇਦ ਆਹ ਨਿਸ਼ਾਨ ਜਿਹੜੇ ਹੈਗੇ ਆ ਇੱਥੇ ਨਹੀਂ ਹੋਣੇ ਸੀਗੇ। ਬਹੁਤ ਸਾਰੇ ਦੂਰੋਂ ਦੂਰੋਂ ਲੋਕ ਜਲਿਆਂ ਵਾਲੇ ਬਾਗ ਨੂੰ ਦੇਖਣ ਦੇ ਲਈ ਆਉਂਦੇ ਹਨ ਇੱਥੇ, ਕਿਉਂਕਿ ਸਰਕਾਰ ਦੁਆਰਾ ਇਸ ਜਗ੍ਹਾ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਗਿਆ ਹੈ। ਭਾਵੇਂ ਉਹ ਖੂਹ ਹੈ ਜਾਂ ਉਹ ਛੋਟੇ ਛੋਟੀਆਂ ਇਮਾਰਤਾਂ ਹੈਗੀਆਂ, ਉਹਨਾਂ ਦੇ ਵਿੱਚ ਸਾਨੂੰ ਨਿਸ਼ਾਨ ਜਿਹੜੇ ਹੈਗੇ ਆ ਦੇਖਣ ਨੂੰ ਮਿਲਦੇ ਹਨ। ਇਹ ਵਿੱਚ ਇਹਦੇ ਪਾਰਕ ਵਗੈਰਾ ਜਿਹੜੇ ਹੈਗੇ ਆ ਬਣੇ ਹੋਏ ਆ। ਆਹ ਸਾਹਮਣੇ ਜਿਹੜਾ ਉੱਚਾ ਬਣਾਇਆ ਹੋਇਆ ਹੈ, ਇਹ ਯਾਦਗਾਰ ਬਣਾਈ ਗਈ ਹੈ। ਇਹ ਬਾਅਦ ਦੇ ਵਿੱਚ ਬਣਾਈ ਗਈ ਸੀ ਸਰਕਾਰ ਦੁਆਰਾ, ਤਾਂ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਜਿਹੜੀ ਹੈਗੀ ਹੈ ਦਿੱਤੀ ਜਾ ਸਕੇ।
ਕਿਉਂਕਿ ਸਰਕਾਰ ਨੇ ਕਾਰਵਾਈ ਦਾ ਜਿਹੜਾ ਦਿਨ ਚੁਣਿਆ, ਉਹ ਤੇਰ੍ਹਾਂ ਅਪ੍ਰੈਲ ਵਿਸਾਖੀ ਨੂੰ ਚੁਣਿਆ ਗਿਆ ਕਿ ਵਿਸਾਖੀ ਵਾਲੇ ਦਿਨ ਇੱਥੇ ਕਾਰਵਾਈ ਕੀਤੀ ਜਾਏ। ਅਜਿਹਾ ਕਿਉਂ ਹੋਇਆ? ਕਿਉਂਕਿ ਜਨਰਲ ਡਾਇਰ ਇਹ ਮੰਨਦਾ ਹੋਏਗਾ ਕਿ ਜਿੰਨੇ ਲੋਕ ਜ਼ਿਆਦਾ ਆਉਣਗੇ, ਓਨੀ ਹੀ ਉਹਨਾਂ ਦੇ ਵਿੱਚ ਉਹਨਾਂ ਨੂੰ ਮਾਰ ਕੇ ਜ਼ਿਆਦਾ ਦਹਿਸ਼ਤ ਜਿਹੜੀ ਹੈਗੀ ਹੈ ਫੈਲਾਈ ਜਾ ਸਕਦੀ ਹੈ, ਕਿਉਂਕਿ ਹਰਿਮੰਦਰ ਸਾਹਿਬ ਵੀ ਲੱਖਾਂ ਦੀ ਗਿਣਤੀ ਵਿੱਚ ਲੋਕ ਆਏ ਹੋਣਗੇ। ਜਦੋਂ ਉਹਨਾਂ ਸਾਰਿਆਂ ਨੇ ਇਹ ਖੂਨੀ ਕਾਂਡ ਦੇਖਿਆ ਹੋਏਗਾ ਵਾਪਰਨ ਤੋਂ ਬਾਅਦ, ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੋਏਗਾ। ਅਤੇ ਬ੍ਰਿਟਿਸ਼ ਸਰਕਾਰ ਇਹੋ ਚਾਹੁੰਦੀ ਸੀ ਕਿ ਲੋਕਾਂ ਦੇ ਵਿੱਚ ਇਹੋ ਜਿਹਾ ਡਰ ਪੈਦਾ ਕੀਤਾ ਜਾਵੇ ਤਾਂ ਕਿ ਕੋਈ ਵੀ ਭਾਰਤੀ ਅੰਗਰੇਜ਼ੀ ਸਰਕਾਰ ਦੇ ਵਿਰੁੱਧ ਬੋਲਣ ਦੀ ਜਾਂ ਬਗਾਵਤ ਕਰਨ ਦੀ ਹਿੰਮਤ ਨਾ ਰੱਖ ਸਕੇ। ਹੁਣ ਆਹ ਜਿੰਨਾ ਤੁਹਾਨੂੰ ਏਰੀਆ ਦਿਖ ਰਿਹਾ ਹੈ, ਜਰਾ ਕਲਪਨਾ ਕਰੋ ਕਿ ਤੇਰ੍ਹਾਂ ਅਪ੍ਰੈਲ ਨੂੰ ਸਵੇਰ ਦੇ ਸਮੇਂ ਇੱਥੇ ਕਿੰਨੀ ਚਹਿਲ ਪਹਿਲ ਹੋਵੇਗੀ। ਲੋਕ ਚਾਈਂ ਚਾਈਂ ਇੱਥੇ ਆਏ ਹੋਣਗੇ। ਕੋਈ ਬੱਚਾ ਆਪਣੇ ਪਿਤਾ ਦੇ ਨਾਲ, ਕੋਈ ਆਪਣੀ ਮਾਤਾ ਦੇ ਨਾਲ ਇੱਥੇ, ਕਿਉਂਕਿ ਉਸ ਸਮੇਂ ਕਾਫੀ ਦਰਖਤ ਹੋਣੇ ਆ, ਹੁਣ ਵੀ ਇੱਥੇ ਹੈਗੇ ਆ, ਅਤੇ ਉਹਨਾਂ ਦਰਖਤਾਂ ਥੱਲੇ ਕਿੰਨੇ ਹੀ ਲੋਕ ਜਿਹੜੇ ਹੈਗੇ ਆਪਣੇ ਪਰਿਵਾਰਾਂ ਸਮੇਤ ਬੈਠੇ ਹੋਣਗੇ। ਬਹੁਤ ਸਾਰੇ ਬੁਲਾਰੇ ਜਿਹੜੇ ਹੈਗੇ ਆ ਬੋਲਦੇ ਗਏ ਅਤੇ ਲੋਕ ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਗਏ ਹੋਣਗੇ। ਪਰ ਜਦੋਂ ਅਚਾਨਕ ਜਨਰਲ ਡਾਇਰ ਆਪਣੇ ਸੈਨਿਕਾਂ ਨੂੰ ਲੈ ਕੇ ਇੱਥੇ ਆ ਧਮਕਦਾ ਹੈ, ਤਾਂ ਫਿਰ ਤਾਂ ਅੰਨ੍ਹੇਵਾਹ ਗੋਲੀਆਂ ਜਿਹੜੀਆਂ ਹੈਗੀਆਂ ਇੱਥੇ ਚੱਲਦੀਆਂ ਹਨ। ਗੋਲੀਆਂ ਉਦੋਂ ਤੱਕ ਚੱਲਦੀਆਂ ਰਹੀਆਂ ਜਦੋਂ ਤੱਕ ਸਾਰੇ ਕਾਰਤੂਸ ਮੁੱਕ ਨਹੀਂ ਗਏ, ਕਿਉਂਕਿ ਸ਼ੁਰੂਆਤ ਵਿੱਚ ਜਿਹੜੀ ਗੋਲੀ ਚੱਲੀ ਸੀ ਤਾਂ ਲੋਕਾਂ ਨੂੰ ਲੱਗਿਆ ਕਿ ਹਵਾਈ ਫਾਇਰ ਹੋ ਰਹੇ ਹੈ, ਪਰ ਬਾਅਦ ਦੇ ਵਿੱਚ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਆਹ ਤੁਸੀਂ ਨਿਸ਼ਾਨ ਦੇਖ ਲਓ, ਕਿੰਨੀ ਨੀਚੇ ਹੋ ਕੇ ਗੋਲੀਆਂ ਚਲਾਈ ਗਈ ਹੋਣੀ ਹੈ ਤਾਂ ਕਿ ਕੋਈ ਵੀ ਬਚ ਨਾ ਜਾਵੇ। ਸਰਕਾਰੀ ਰਿਕਾਰਡ ਤਾਂ ਇਹ ਕਹਿ ਰਿਹਾ ਕਿ ਤਿੰਨ ਸੌ ਉਣਾਸੀ ਲੋਕ ਮਰੇ, ਜਦੋਂ ਕਿ ਪ੍ਰਾਈਵੇਟ ਰਿਕਾਰਡ ਜਿਹੜਾ ਹੈ ਉਹਦੇ ਮੁਤਾਬਕ ਇੱਕ ਹਜ਼ਾਰ ਤੋਂ ਜ਼ਿਆਦਾ ਲੋਕ ਜਿਹੜੇ ਹੈਗੇ ਆ ਇੱਥੇ ਅੰਗਰੇਜ਼ਾਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ। ਕੁੱਲ ਸੋਲਾਂ ਸੌ ਪੰਜਾਹ ਗੋਲੀਆਂ ਚੱਲੀਆਂ, ਕਿਉਂਕਿ ਜਿੰਨੀਆਂ ਵੀ ਸੈਨਿਕਾਂ ਦੇ ਪਾਸ ਗੋਲੀਆਂ ਸੀਗੀਆਂ ਉਹ ਸਾਰੀਆਂ ਹੀ ਚਲਾ ਦਿੱਤੀਆਂ ਗਈਆਂ। ਚਲਾਉਣ ਤੋਂ ਬਾਅਦ ਜਨਰਲ ਡਾਇਰ ਫਿਰ ਇੱਥੋਂ ਵਾਪਸ ਮੁੜ ਜਾਂਦਾ ਹੈ। ਹੁਣ ਇੱਥੇ ਜਦੋਂ ਇਕੱਠ ਹੋਏਗਾ ਤਾਂ ਕਿੰਨੇ ਲੋਕ ਜਿਹੜੇ ਹੈਗੇ ਆ ਜਿਨ੍ਹਾਂ ਨੇ ਆਪਣੇ, ਕਿਸੇ ਨੇ ਬੱਚੇ ਗਵਾ ਲਏ, ਕਿਸੇ ਨੇ ਆਪਣਾ ਭਰਾ ਗਵਾ ਲਿਆ, ਕਿਸੇ ਨੇ ਆਪਣਾ ਪਿਤਾ, ਕਿਸੇ ਨੇ ਆਪਣਾ ਚਾਚਾ ਤਾਇਆ, ਉਹ ਜਿਹੜੇ ਹੈਗੇ ਆ ਇੱਥੇ ਅੰਗਰੇਜ਼ਾਂ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਵਿੱਚ ਚਲੇ ਗਏ। ਇੱਕ ਅਜਿਹੀ ਨੀਂਦ ਉਹ ਇੱਥੇ ਸੌਂ ਗਏ ਜਿਸ ਤੋਂ ਮੁੜ ਕੇ ਉਹ ਕਦੇ ਨਹੀਂ ਜਾਗੇ। ਇਹ ਜਿਹੜੀਆਂ ਛੋਟੀ ਛੋਟੀਆਂ ਯਾਦਗਾਰਾਂ ਹੈਗੀਆਂ, ਇਹਨਾਂ ਨੂੰ ਲੋਕ ਹੁਣ ਦੇਖਣ ਆਉਂਦੇ ਆ ਅਤੇ ਦੇਖਣ ਵੀ ਕਿਉਂ ਨਾ, ਕਿਉਂਕਿ ਇਹ ਸਾਨੂੰ ਹਮੇਸ਼ਾ ਯਾਦ ਰਹਿਣਗੀਆਂ ਕਿ ਸਾਡੇ ਲਈ ਕਿੰਨੇ ਲੋਕ ਜਿਹੜੇ ਹੈਗੇ ਆ ਇਸ ਗੋਲੀਆਂ ਦੀ ਹਨੇਰੀ ਵਿੱਚ ਅੰਗਰੇਜ਼ਾਂ ਦਾ ਮੁਕਾਬਲਾ ਕਰਦੇ ਰਹੇ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ ਹੈਗੀ, ਪਰ ਆਖਿਰ ਅੰਗਰੇਜ਼ਾਂ ਨੂੰ ਇਹ ਦੇਸ਼ ਨੂੰ ਖਾਲੀ ਕਰਨਾ ਪਿਆ, ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਕਰਨਾ ਪਿਆ। ਆਹ ਜਿਹੜਾ ਏਰੀਆ ਬਣਿਆ ਹੋਇਆ, ਜੋ ਸਮਾਰਕ ਤੁਹਾਨੂੰ ਇੱਧਰ ਦਿਖ ਰਿਹਾ ਹੈ, ਇਹ ਸਾਰਾ ਇਹਨਾਂ ਦੀ ਯਾਦ ਦੇ ਵਿੱਚ, ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਅਤੇ ਇੱਥੇ ਬਕਾਇਦਾ ਹੁਣ ਤਾਂ ਜੋਤੀ ਵੀ ਜਲਦੀ ਰਹਿੰਦੀ ਹੈ, ਚੌਵੀ ਘੰਟੇ ਜੋਤੀ ਦਾ ਪ੍ਰਕਾਸ਼ ਜਿਹੜਾ ਹੈਗਾ ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਪਿੱਛੇ ਜਿਹੇ ਇਹਦਾ ਕੰਮ ਥੋੜ੍ਹਾ ਮੇਨਟੇਨੈਂਸ ਦਾ ਰਹਿੰਦਾ ਸੀਗਾ, ਉਹ ਕੰਮ ਚੱਲਿਆ। ਕੰਮ ਚੱਲਣ ਕਰਕੇ ਦੁਬਾਰੇ ਜਿਹੜਾ ਹੈਗਾ ਇਸ ਬਾਗ ਨੂੰ ਆਮ ਜਨਤਾ ਦੇ ਲਈ ਖੋਲ੍ਹ ਦਿੱਤਾ ਗਿਆ, ਕਿਉਂਕਿ ਹਰਿਮੰਦਰ ਸਾਹਿਬ ਦੇ ਬਿਲਕੁਲ ਨੇੜੇ ਹੀ ਹੈ। ਸੋ ਇਸ ਕਰਕੇ ਸੰਗਤ ਜਿਹੜੀ ਹੈਗੀ ਹੈ ਇੱਥੇ ਵੀ ਬਹੁਤ, ਜਦੋਂ ਵੀ ਕੋਈ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦਾ ਹੈ ਤਾਂ ਉਹਦੇ ਮਨ ਦੇ ਵਿੱਚ ਚਾਹਤ ਹੁੰਦੀ ਹੈ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਜ਼ਰੂਰ ਜਾਇਆ ਜਾਏ, ਕਿਉਂਕਿ ਬਿਲਕੁਲ ਨੇੜੇ ਹੈ। ਅਤੇ ਇਸ ਨੂੰ ਬਕਾਇਦਾ ਸੰਭਾਲ ਕੇ ਜਿਹੜਾ ਹੈਗਾ ਉਸ ਸਮੇਂ ਤੋਂ ਰੱਖਿਆ ਗਿਆ ਹੈ। ਇਹਦਾ ਗੇਟ ਜਿਹੜਾ ਹੈਗਾ, ਜਿੱਥੋਂ ਜੀ ਜਨਰਲ ਡਾਇਰ ਆਪਣੀ ਆਰਮੀ ਨੂੰ ਲੈ ਕੇ ਆਇਆ ਸੀ, ਉਹ ਵੀ ਬਕਾਇਦਾ ਸੰਭਾਲਿਆ ਹੋਇਆ ਹੈ। ਹੋਰ ਇਸ ਨਾਲ ਸੰਬੰਧਿਤ ਜੋ ਵੀ ਰਿਕਾਰਡ ਹੈ, ਜਿਹੜੇ ਗਵਾਹ ਸੀਗੇ ਜਾਂ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਇਹਨਾਂ ਦੇ ਕੇਸ ਲੜੇ ਜਾਂ ਜੋ ਵੀ ਹੋਰ ਨਿੱਕੀ ਮੋਟੀ ਜਾਣਕਾਰੀ ਹੈ, ਉਹ ਸਾਰੀ ਜਿਹੜੀ ਹੈਗੀ ਹੈ ਸਾਨੂੰ ਜਦੋਂ ਇੱਥੇ ਅਸੀਂ ਆਉਂਦੇ ਹਾਂ, ਮਿਊਜ਼ੀਅਮ ਅੰਦਰ ਬਣੇ ਹੋਏ ਹੈ, ਉਹਨਾਂ ਦੇ ਵਿੱਚ ਇਕੱਲੇ ਇਕੱਲੇ ਵਿਅਕਤੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਕਰਕੇ ਜਦੋਂ ਵੀ ਕਦੇ ਆਓ, ਇਹ ਨਹੀਂ ਹੁੰਦਾ ਹੈਗਾ ਕਿ ਤੁਸੀਂ ਬਾਹਰੋਂ ਚਾਰ ਫੋਟੋਆਂ ਖਿਚਵਾਈਆਂ ਅਤੇ ਖਿਚਵਾ ਕੇ ਚਲੇ ਜਾਓ। ਅੰਦਰ ਜ਼ਰੂਰ ਉਸ ਜਾਣਕਾਰੀ ਨੂੰ ਉਹਨਾਂ ਫੋਟੋਆਂ ਦੇ ਉੱਤੇ, ਉਹਨਾਂ ਜਿਹੜੇ ਸਮਕਾਲੀ ਅਖਬਾਰਾਂ ਦੇ ਵਿੱਚ ਘਟਨਾ ਦੇ ਬਾਰੇ 'ਚ ਲਿਖਿਆ ਗਿਆ ਹੈ ਜਾਂ ਬਾਅਦ ਦੇ ਵਿੱਚ ਜਿਹੜੇ ਕਮਿਸ਼ਨ ਬਿਠਾਏ ਗਏ ਉਹਨਾਂ ਦੀਆਂ ਰਿਪੋਰਟਸ ਜਿਹੜੀਆਂ ਹੈਗੀਆਂ ਬਕਾਇਦਾ ਇੱਥੇ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਜ਼ਰੂਰ ਜਿਹੜਾ ਹੈਗਾ ਪੜ੍ਹਨਾ ਚਾਹੀਦਾ ਹੈ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿਉਂ, ਕਿਸ ਤਰ੍ਹਾਂ ਇੱਥੇ ਕੀ ਕੁਝ ਵਾਪਰਿਆ ਅਤੇ ਉਹਦੀ ਪ੍ਰਤੀਕਿਰਿਆ ਕੀ ਹੋਈ। ਇੱਥੇ ਹੀ ਉਸ ਸਮੇਂ ਊਧਮ ਸਿੰਘ ਸੁਨਾਮ ਨੇ ਜਦੋਂ ਇਹ ਸਾਰੀ ਘਟਨਾ ਵੇਖੀ ਤਾਂ ਉਸ ਦੇ ਮਨ ਦੇ ਵਿੱਚ ਵੀ ਇਹ ਜਿਹੜਾ ਹੈਗਾ ਇੱਕ ਖੁੰਦਕ ਆ ਗਈ, ਜਾਂ ਇਹ ਕਹਿ ਲਓ ਉਹਦੇ ਮਨ ਵਿੱਚ ਇੱਕ ਇਹ ਘਰ ਕਰ ਗਿਆ ਕਿ ਜਿਸ ਬੰਦੇ ਨੇ ਇਹ ਸਾਰਾ ਕੁਝ ਵਾ ਘਟਨਾ ਨੂੰ ਅੰਜਾਮ ਦਿੱਤਾ ਹੈ, ਔਡਰ ਦਿੱਤਾ ਹੈ, ਉਸ ਨੂੰ ਜੀਣ ਦਾ ਕੋਈ ਹੱਕ ਨਹੀਂ ਹੈ। ਹੁਣ ਔਡਰ ਜਿਹੜਾ ਦਿੱਤਾ ਸੀਗਾ ਇਹ ਮਾਈਕਲ ਅਡਵਾਇਰ ਨੇ ਦਿੱਤਾ ਸੀ, ਜੋ ਉਸ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ। ਉਸ ਔਡਰ ਨੂੰ ਅੰਤਿਮ ਰੂਪ ਜਿਹੜਾ ਹੈ ਅੰਜਾਮ ਤੱਕ ਪਹੁੰਚਾਇਆ ਜਨਰਲ ਡਾਇਰ ਨੇ, ਜਿਹੜਾ ਕਿ ਇੱਥੋਂ ਦਾ ਅੰਮ੍ਰਿਤਸਰ ਦਾ ਆਰਮੀ ਦਾ ਪ੍ਰਬੰਧਕ ਸੀ। ਸੋ ਇਸ ਤਰ੍ਹਾਂ ਦੇ ਨਾਲ ਆਹ ਦੇਖੋ, ਸਾਰੀਆਂ ਫੋਟੋਜ਼ ਜਿਹੜੀਆਂ ਹੈਗੀਆਂ ਇੱਥੇ ਬਕਾਇਦਾ ਗੈਲਰੀ 'ਚ ਲੱਗੀਆਂ ਹੋਈਆਂ ਨੇ। ਸੰਬੰਧਿਤ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਦੇ ਯਾਦ ਨੂੰ ਤਾਜ਼ਾ ਕਰਦੀਆਂ ਨੇ ਕਿ ਉਹਨਾਂ ਨੇ ਕਿਵੇਂ ਜਿਹੜਾ ਹੈਗਾ ਇਸ ਘਟਨਾ ਦੇ ਵਿੱਚ ਭਾਵੇਂ ਉਹ ਗਵਾਹ ਦੇ ਰੂਪ ਵਿੱਚ ਹੈ ਜਾਂ ਉਹ ਸ਼ਹੀਦ ਹੋਏ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਉਹਨਾਂ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਹੈਗੀ ਹੈ, ਉਹ ਸਾਰੀ ਇੱਥੇ ਬਕਾਇਦਾ ਡਿਸਪਲੇ ਕੀਤੀ ਹੋਈ ਹੈ ਇਹਨਾਂ ਫੋਟੋਆਂ ਦੇ ਅਤੇ ਹੋਰ ਸੋਰਸਸ ਦੇ ਰੂਪ ਵਿੱਚ। ਅਤੇ ਇਸ ਘਟਨਾ ਦਾ ਫਿਰ ਬਦਲਾ ਜਿਹੜਾ ਹੈਗਾ ਮਾਈਕਲ ਅਡਵਾਇਰ ਨੂੰ ਲੰਡਨ ਦੇ ਵਿੱਚ ਉੱਨੀ ਸੌ ਚਾਲੀ ਦੇ ਵਿੱਚ ਊਧਮ ਸਿੰਘ ਸੁਨਾਮ ਦੁਆਰਾ ਮਾਰ ਕੇ ਜਿਹੜਾ ਹੈਗਾ ਘਟਨਾ ਦਾ ਬਦਲਾ ਲਿਆ ਗਿਆ। ਇਹ ਦੇਖੋ, ਲੋਕ ਬਹੁਤ ਸਾਰੇ ਟੂਰਿਸਟ ਆਉਂਦੇ ਹੈਗੇ ਆ ਇਸ ਗੈਲਰੀ ਦੇ ਵਿੱਚ, ਆਲੇ ਦੁਆਲੇ ਵੀ ਬੈਠੇ ਆ ਅਤੇ ਜਾਣਕਾਰੀ ਵੀ ਜਿਹੜੀ ਹੈਗੀ ਅੰਦਰੋਂ ਉਹ ਕਲੈਕਟ ਕਰਦੇ ਆ। ਅਤੇ ਹਰ ਸਮੇਂ ਜਿਹੜੇ ਹੈਗੇ ਆ ਟੂਰਿਸਟ ਇੱਥੇ ਆਉਂਦੇ ਹੀ ਰਹਿੰਦੇ ਹਨ, ਇਹ ਨਹੀਂ ਹੈਗਾ ਕਿ ਕਦੇ ਨਹੀਂ ਆਉਂਦੇ ਹੈਗੇ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਵੀ ਜਦੋਂ ਕਦੇ ਇੱਥੇ ਆਓ ਤਾਂ ਜ਼ਰੂਰ ਆਪਣੇ ਬੱਚਿਆਂ ਨੂੰ ਘੱਟੋ ਘੱਟ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਦਿਓ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਕੀ ਕੁਝ ਵਾਪਰਿਆ, ਕਿਉਂ ਵਾਪਰਿਆ। ਇਹ ਸਾਰੀ ਜਾਣਕਾਰੀ ਸਾਡੇ ਬੱਚਿਆਂ ਨੂੰ ਹੋਣੀ ਜ਼ਰੂਰੀ ਹੈ ਤਾਂ ਕਿ ਉਹਨਾਂ ਦੇ ਵਿੱਚ ਦੇਸ਼ ਭਗਤੀ ਦੀ, ਦੇਸ਼ ਪਿਆਰ ਦੀ ਭਾਵਨਾ ਜਿਹੜੀ ਹੈਗੀ ਆ ਪੈਦਾ ਹੋ ਸਕੇ। ਇਹਦੇ ਨਾਲ ਹੀ ਇਸ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ।